ਇੰਡੀਆ ਨੇ ਆਪਣਾ ਅਪਾਇੰਟ ਕੀਤਾ ਐਮਬੈਸਡਰ ਅਮਰੀਕਾ ਦੇ ਵਿੱਚ ਵਿਨੈ ਮੋਹਨ ਕਵਾਤੜਾ। ਇਹ ਜਿਹੜਾ ਇਹ ਸਿਰਫ ਕੰਪਲਿਸਿਟੀ ਨਹੀਂ ਹੈਗਾ, ਲੇਕਿਨ ਇਹਨੇ ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਨੀਤੀ ਦੇ ਥੱਲੇ ਸਿੱਖਾਂ ਤੇ ਹਮਲੇ ਕੈਨੇਡਾ, ਅਮਰੀਕਾ 'ਚ ਹੋਏ ਜਾਂ ਹੋਣੇ ਨੇ ਜਾਂ ਹੋਣ ਜਾ ਰਹੇ ਸੀ, ਉਸ ਦਾ ਆਰਕੀਟੈਕਟ ਹੈ। ਐਮਬੈਸਡਰ ਬਣਨ ਤੋਂ ਪਹਿਲਾਂ ਇਹ ਸੈਕਟਰੀ ਸੀ ਕਵਾਤੜਾ, Secretary of External Affairs, Government of India ਦੇ ਨਾਲ ਮਈ 2022 ਤੋਂ ਜੁਲਾਈ 2024 ਤੱਕ। ਸੋ ਇਹ ਉਹੀ ਵਿੰਡੋ ਹੈ 2 ਸਾਲ ਦੇ ਪੀਰੀਅਡ ਦੀ, ਜਦੋਂ ਕਿ ਪਾਕਿਸਤਾਨ ਹੋਏ ਜਾਂ ਬਾਹਰ ਹੋਏ ਸਿੱਖਾਂ ਦੇ ਉੱਤੇ ਇਹ ਜਿਹੜਾ ਟੈਰਰਿਜ਼ਮ ਟਰਾਂਸਨੈਸ਼ਨਲ ਇਹਨਾਂ ਨੇ ਕੀਤਾ। New York based human rights lawyer, advocate ਜਿਹੜੇ ਖਾਲਿਸਤਾਨ ਰੈਫਰੈਂਡਮ ਦੇ ਨੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦੇ ਉੱਤੇ ਵੀ ਜਿਹੜਾ ਮਰਡਰ ਫਾਰ ਹਾਇਰ ਹੋਇਆ, ਉਸ ਨੂੰ ਵੀ ਇਹਨਾਂ ਹੀ ਮਾਸਟਰਮਾਈਂਡ ਕੀਤਾ। ਕੈਨੇਡਾ 'ਚ ਖਾਲਿਸਤਾਨ ਰੈਫਰੈਂਡਮ ਦੇ ਝੰਡਾ ਬਰਦਾਰ ਹਰਦੀਪ ਸਿੰਘ ਨਿੱਜਰ, ਉਹਨਾਂ ਦੀ ਗੁਰਦੁਆਰਾ ਸਾਹਿਬ ਦੇ ਬਾਹਰ ਅਸੈਸੀਨੇਸ਼ਨ ਹੋਈ। ਇਹ ਵੀ under the policy of violent transnational repression, ਜਿਸ ਨੂੰ ਮਿਸਟਰ ਕਵਾਤੜਾ ਨੇ ਸੈਕਟਰੀ ਐਕਸਟਰਨਲ ਅਫੇਅਰਸ ਦੇ ਨਾਤੇ ਮਾਸਟਰਮਾਈਂਡ ਕੀਤਾ। ਜਿਹੜੇ ਸਿੱਖ ਖਾਲਿਸਤਾਨ ਦੇ ਲਈ ਪੀਸਫੁਲੀ ਮੰਗ ਕਰ ਰਹੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਹਰਾਸ ਕੀਤਾ ਜਾ ਰਿਹਾ ਹੈ, ਧਮਕਾਇਆ ਜਾ ਰਿਹਾ ਹੈ, ਇੰਟੀਮੀਡੇਸ਼ਨ ਹੋ ਰਹੀ ਹੈ ਔਰ ਜਿਹੜੇ ਨਾਨ ਸਟੇਟ ਐਕਟਰ ਜਾਂ ਉਹਨਾਂ ਦੇ ਹਾਇਰਡ ਹੁਡਲਮਸ ਨੇ, ਉਹਨਾਂ ਦੇ ਰਾਹੀਂ, ਜਿਹੜੀ ਕਿ ਕਵਾਤੜਾ ਦੀ ਬਣਾਈ ਹੋਈ ਟਰਾਂਸਨੈਸ਼ਨਲ ਰਿਪਰੈਸ਼ਨ ਨੀਤੀ ਦਾ ਹਿੱਸਾ ਹੈ।
Viewers, welcome back from program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਭਾਰਤ ਸਰਕਾਰ ਨੇ ਸਾਬਕਾ ਵਿਦੇਸ਼ ਸਕੱਤਰ ਵਿਨੇ ਮੋਹਨ ਕਵਾਤੜਾ ਨੂੰ ਅਮਰੀਕਾ ਵਿੱਚ ਆਪਣਾ ਐਮਬੈਸਡਰ ਬਣਾ ਕੇ ਭੇਜਿਆ ਹੈ ਔਰ ਸਿੱਖਸ ਫਾਰ ਜਸਟਿਸ ਵੱਲੋਂ ਅਮਰੀਕਨ ਸਟੇਟ ਡਿਪਾਰਟਮੈਂਟ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਭਾਰਤੀ ਅੰਬੈਸਡਰ ਵਿਨੇ ਮੋਹਨ ਕਵਾਤੜਾ ਨੇ ਅਮਰੀਕਾ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਲਾਗੂ ਕਰਨ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਸੋ ਇਸ ਤਰ੍ਹਾਂ ਉਸਨੇ ਵਿਆਨਾ ਕਨਵੈਨਸ਼ਨ ਦੀ ਉਲੰਘਣਾ ਕੀਤੀ ਹੈ। ਸੋ ਮੰਗ ਕੀਤੀ ਗਈ ਹੈ ਕਿ ਅਮਰੀਕਾ ਵੱਲੋਂ ਵਿਨੇ ਕਵਾਤੜਾ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਭਾਰਤ ਦਾ ਲੰਬਾ ਵਕਤ ਐਮਬੈਸਡਰ ਅਮਰੀਕਾ ਦੇ ਵਿੱਚ ਤਨਮਨਜੀਤ ਸੰਧੂ, ਜਿਸ ਨੇ ਕੋਈ ਕਸਰ ਨਹੀਂ ਛੱਡੀ ਉਸ ਦੇ ਦੌਰ ਦੇ ਵਿੱਚ ਹੀ, ਤਰਨਜੀਤ ਸਿੰਘ, ਤਨਮਨਜੀਤ, ਤਰਨਜੀਤ ਸਿੰਘ ਸੰਧੂ, ਜਿਸ ਦੇ ਦੌਰ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਅਮਰੀਕਾ ਦੀ ਧਰਤੀ ਤੇ ਅਟੈਂਪਟ ਹੋਇਆ, ਜਿਸ ਦੇ ਪੀਰੀਅਡ ਦੇ ਵਿੱਚ ਸਿੱਖਾਂ ਨੂੰ ਜਿਹੜੇ ਈਵਨ FBI ਨੇ ਘੱਟੋ ਘੱਟ ਇੱਕ ਦਰਜਨ ਦੇ ਕਰੀਬ ਸਿੱਖ ਐਕਟਿਵਿਸਟ ਨੂੰ ਡਿਊਟੀ ਟੂ ਵਾਰਨ ਨੋਟਿਸ ਦਿੱਤੇ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ।
ਜਿਸ ਸੰਧੂ ਨੇ ਕੋਈ ਕਸਰ ਨਹੀਂ ਛੱਡੀ ਕਿ ਭਾਈ ਇੱਥੇ ਸਿੱਖਾਂ ਦੇ ਅੰਦਰੂਨੀ ਹਲਕਿਆਂ ਦੇ ਵਿੱਚ ਘੁਸਪੈਠ ਕਰਨ ਦੀ, ਗੁਰਦੁਆਰਾ ਕਮੇਟੀਆਂ ਤੱਕ ਪਹੁੰਚ ਕਰਕੇ ਉਹ ਯਕੀਨੀ ਬਣਾਉਂਦਾ ਸੀ ਕਿ ਉਸ ਨੂੰ ਜਿਹੜਾ ਸੱਦਿਆ ਜਾਏ। ਹਾਲਾਂ ਇੱਥੇ ਵੀ ਜਦੋਂ ਅਸੀਂ ਹਿਕਸਵਿਲ ਗੁਰਦੁਆਰੇ 'ਚ ਵੀ, ਜਦੋਂ ਕਿ ਉਹਦੀ ਆਲਮੋਸਟ ਟਰਮ ਮੁੱਕਣ ਵਾਲੀ ਸੀ, ਉਹ ਆਇਆ। ਇਹ ਇੱਕ ਹਿੰਮਤ ਦੀ ਗੱਲ ਸੀ ਕਿ ਭਾਈ ਹਿੰਮਤ ਸਿੰਘ ਉੱਥੇ ਪਹੁੰਚ ਗਏ ਤੇ ਉਹਨਾਂ ਨੇ ਇਕੱਲਿਆਂ ਨਹੀਂ, ਬਾਅਦ ਦੇ ਵਿੱਚ ਦੋ ਤਿੰਨ ਸਿੰਘਾਂ ਨੇ ਹੋਰ ਵੀ ਉਹਨਾਂ ਨੂੰ ਜੁਆਇਨ ਕੀਤਾ, ਪਰ ਉਹਨਾਂ ਨੇ ਉੱਥੋਂ ਉਹਨੂੰ ਭੱਜਣ ਤੋਂ ਮਜਬੂਰ ਕੀਤਾ। ਇਹ ਉਹਨੂੰ ਲਾਸਟ welcome ਸੀ ਇੱਥੋਂ ਦੇ ਖਾਲਿਸਤਾਨੀ ਭਰਾਵਾਂ ਵੱਲੋਂ। ਫਿਰ ਕਿਸ ਹੱਦ ਤੱਕ ਉਹਨੇ ਸਰਵ ਕੀਤਾ, ਇੱਕ ਤੋਂ ਬਾਅਦ ਇੱਕ ਐਕਸਟੈਂਸ਼ਨ ਉਹਨੂੰ ਦਿੰਦੇ ਗਏ, ਕਿਉਂਕਿ ਉਹਨਾਂ ਨੂੰ ਇੱਕ ਪੱਗ ਵਾਲਾ, ਇਸ ਕਿਸਮ ਦੇ ਰੋਲ ਵਾਲਾ ਚਾਹੀਦਾ ਸੀ ਜਿਹੜਾ ਕਿ ਅਮਰੀਕਾ ਦੇ ਵਿੱਚ ਖਾਲਿਸਤਾਨ ਦੀ ਮੂਵਮੈਂਟ ਨੂੰ ਵੱਧ ਤੋਂ ਵੱਧ ਨੁਕਸਾਨ ਪਹੁੰਚਾ ਸਕੇ, ਵੱਧ ਤੋਂ ਵੱਧ ਘੁਸਪੈਠ ਕਰ ਸਕੇ। ਔਰ ਜਿਉਂ ਹੀ ਉਹ ਵਾਪਸ ਗਿਆ, ਉਹਨੂੰ ਇਨਾਮ ਦੇ ਤੌਰ ਦੇ ਉੱਤੇ ਜਿਹੜਾ ਹੈ ਬੀਜੇਪੀ ਨੇ ਅੰਮ੍ਰਿਤਸਰ ਪਾਰਲੀਮਾਨੀ ਹਲਕੇ ਤੋਂ ਆਪਣਾ ਉਮੀਦਵਾਰ ਵੀ ਬਣਾਇਆ। ਔਰ ਬੇਸ਼ੱਕ ਬੀਜੇਪੀ ਦੇ ਪੰਜਾਬ ਦੇ ਵਿੱਚ ਖਾਤਾ ਹੀ ਨਹੀਂ ਖੁੱਲ੍ਹਿਆ, ਲੇਕਿਨ ਅਸੀਂ ਵੀ ਔਰ ਬਾਕੀ ਜਿਹੜੇ ਕੰਸਰਨਡ ਸਿੱਖ ਸੀ, ਇਸ ਗੱਲ ਨੂੰ ਅਸੀਂ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਹਾਰੇ, ਹਾਰਿਆ ਵੀ ਬੜੀ ਬੁਰੀ ਤਰ੍ਹਾਂ ਔਰ ਨੰਬਰ 3 ਤੇ ਗਿਆ, ਸ਼ਾਇਦ ਜ਼ਮਾਨਤ ਵੀ ਜ਼ਬਤ ਹੋਈ। ਉਦੋਂ ਦਾ ਉਹਦੀ ਆਵਾਜ਼ ਬੂਝ ਨਹੀਂ ਸੁਣੀ ਹੈ। ਲੇਕਿਨ ਮਤਲਬ ਉਹਨੇ ਆਪਣੇ ਦਾਦੇ ਦੀ, ਬਿਸ਼ਨ ਸਿੰਘ ਸਮੁੰਦਰੀ ਦੀ ਵਿਰਾਸਤ ਨੂੰ ਵੀ, ਜਿਹੜਾ ਇੱਕ ਬਹੁਤ ਵੱਡਾ ਅਕਾਲੀ ਲੀਡਰ ਸੀ ਔਰ ਪੰਥ ਦੇ ਲਈ ਬਹੁਤ ਵੱਡੀ ਉਹਨਾਂ ਦੀ ਸੇਵਾ ਹੈ, ਉਹਨਾਂ ਦੇ ਨਾਂ ਦੇ ਉੱਤੇ ਹੀ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦਾ ਨਾਂ ਜਿਹੜਾ ਹੈ ਤੇਜਾ ਸਿੰਘ ਸਮੁੰਦਰੀ, ਪਿਓ ਬਿਸ਼ਨ ਸਿੰਘ ਸਮੁੰਦਰੀ, ਉਹਦਾ ਨਾਂ ਵੀ ਵਰਤਿਆ, ਪਰ ਜ਼ਿਆਦਾ ਉਹ ਗੁਰੂ ਨਾਨਕ ਯੂਨੀਵਰਸਿਟੀ ਦਾ ਪਹਿਲਾ ਵਾਈਸ ਚਾਂਸਲਰ ਸੀ, ਪਰ ਤੇਜਾ ਸਿੰਘ ਸਮੁੰਦਰੀ। ਔਰ ਉੱਥੇ ਜਾ ਕੇ ਤਰਨਜੀਤ ਸਿੰਘ ਸੰਧੂ ਸਮੁੰਦਰੀ ਲਿਖਣ ਲੱਗ ਗਿਆ, ਜਿਹੜਾ ਇਹਨੂੰ ਪਹਿਲਾਂ ਕਦੇ ਨਹੀਂ ਸੀ। ਹੁਣ ਤੇਜਾ ਸਿੰਘ ਨੇ ਤਾਂ ਆਪਣੇ ਨਾਂ ਨਾਲ ਸੰਧੂ ਨਹੀਂ ਸੀ ਲਿਖਿਆ। ਸਮੁੰਦਰੀ ਤਹਿਸੀਲ ਹੈ ਜ਼ਿਲ੍ਹਾ ਲਾਇਲਪੁਰ ਦੀ, ਜਿੱਥੇ ਕਿ ਉਹ ਰਹਿੰਦੇ ਸੀ ਲਹਿੰਦੇ ਪੰਜਾਬ ਦੇ ਵਿੱਚ। ਲੇਕਿਨ ਸਾਰੇ ਹਰਬੇ ਵਰਤ ਕੇ ਅੰਮ੍ਰਿਤਸਰ ਵਾਲੇ ਵੀ ਸਿੱਖਾਂ ਨੇ ਚੰਗੀ ਤਰ੍ਹਾਂ ਪਛਾਣ ਲਿਆ ਕਿ ਵੀ ਇਹ ਤਾਂ ਮੋਦੀਆਂ ਕਾ ਦਲਾਲ ਹੈ। ਹੁਣ ਜਦੋਂ ਵੀ ਤੁਸੀਂ ਇੱਕ ਇਸ ਕਿਸਮ ਦੇ ਇਨਸਾਈਡਰ ਜਿਹਨੇ ਸਿੱਖਾਂ, ਕਿਉਂਕਿ ਸਭ ਤੋਂ ਵੱਡੀ ਥ੍ਰੈਟ ਉਹਨਾਂ ਦੇ ਲਈ ਇਸ ਵੇਲੇ ਡਾਇਸਪੋਰਾ ਸਿੱਖ ਨੇ, ਜਿਹੜੇ ਖਾਲਿਸਤਾਨ ਦੇ ਲਈ ਵਚਨਬੱਧਤਾ ਤੋਂ ਵੀ ਅੱਗੇ ਜਾ ਕੇ ਹੁਣ ਫਾਈਨਲ ਇਨ ਐਕਸ਼ਨ ਨੇ। ਔਰ ਜ਼ਾਹਰ ਹੈ ਕਿ ਉਹਦੀ ਥਾਂ ਤੇ ਫਿਰ ਉਹਨੂੰ ਹੀ ਲਿਆਉਣਗੇ ਜਿਹੜਾ ਉਹਦੇ ਵਰਗਾ ਹੀ ਖੜਪਾ ਸੱਪ ਹੋਏ, ਰਾਦਰ ਉਹਦੇ ਨਾਲੋਂ ਵੀ ਡੇਂਜਰਸ ਹੋਏ। ਔਰ ਇਹ ਉਹਨਾਂ ਨੇ ਜਿਹੜਾ ਵਿਨੈ ਮੋਹਨ ਕਵਾਤੜਾ ਕੱਢਿਆ, ਕਵਾਤੜੇ ਜਿਹੜੇ ਨੇ ਪੰਜਾਬੀ ਹਿੰਦੂ ਖੱਤਰੀ। ਔਰ ਕਿਉਂਕਿ ਮੈਂ ਪਹਿਲੇ ਸੈਗਮੈਂਟ 'ਚ ਅੰਮ੍ਰਿਤਾ ਪ੍ਰੀਤਮ ਦੀ ਗੱਲ ਕੀਤੀ ਹੈ, ਤੇ ਅੰਮ੍ਰਿਤਾ, ਉਹਦਾ ਨਾਮ ਅੰਮ੍ਰਿਤ ਕੌਰ ਸੀ, ਉਹਦੇ ਹਸਬੈਂਡ ਦਾ ਨਾਮ ਪ੍ਰੀਤਮ ਸਿੰਘ ਕਵਾਤੜਾ ਸੀ। ਔਰ ਇਹ ਕਵਾਤੜਾ ਫੈਮਿਲੀ, ਇਹਨਾਂ ਦਾ ਸੀਸਗੰਜ ਦਿੱਲੀ ਦੇ ਵਿੱਚ ਇਹਦੇ ਅੰਮ੍ਰਿਤਾ ਪ੍ਰੀਤਮ ਦੇ ਸਹੁਰਿਆਂ ਦਾ ਬਹੁਤ ਵੱਡਾ ਸਟੋਰ ਸੀ।
ਸੀਸਗੰਜ ਬਾਜ਼ਾਰ, ਚਾਂਦਨੀ ਚੌਂਕ ਬਾਜ਼ਾਰ ਦੇ ਵਿੱਚ। ਸੋ ਤਾਂ ਮੈਨੂੰ ਪਤਾ ਹੈ ਕਿ ਵੀ ਇਹ ਕਵਾਤੜੇ ਮਿਕਸ ਬਰੀਡ ਹੈ, ਹਿੰਦੂ ਵੀ ਨੇ, ਸਿੱਖ ਵੀ ਨੇ, ਪਰ ਜਦੋਂ ਪੰਜਾਬੀ ਹਿੰਦੂ ਆ ਜਾਂਦਾ ਹੈ, ਫਿਰ ਇਹ ਗੱਲ ਸਮਝਣ ਵਾਲੀ ਹੈ ਕਿ ਵੀ ਕਿਸ ਹਾਲਾਂ ਜਿਹੜੀ ਹਕੂਮਤ ਦੇ ਵਫਾਦਾਰ ਨੇ, ਉਹ ਜਿਵੇਂ ਸਿੱਖਾਂ ਲਈ ਤਾਂ ਜੋ ਨਫ਼ਰਤ ਹੈ ਹੀ ਹੈ, ਉਹ ਪੰਜਾਬੀ ਹਿੰਦੂਆਂ ਬਾਰੇ ਵੀ ਕੀ ਥਾਟ ਇਨ ਦਾ ਐਂਡ ਇਹਨਾਂ ਦੇ ਨਾਲ ਕੀ ਵਰਤਾਰਾ ਹੋਏਗਾ, ਉਹ ਬਿਹਾਰੀ ਮੁਸਲਮਾਨਾਂ ਵਾਲਾ ਹੋਏਗਾ, ਜਿਹੜੇ ਨਾ ਬੰਗਾਲੀਆਂ ਦੇ ਬਣੇ ਨਾ ਬਿਹਾਰੀਆਂ ਦੇ ਬਣੇ, ਤੇ ਉਹ ਕਿਵੇਂ ਸਫਰ ਕਰਦੇ ਨੇ। ਕਿਉਂਕਿ ਜਿਵੇਂ ਮੈਂ MS Randhawa ਦਾ ਜ਼ਿਕਰ ਕਰਦਾ ਵੀ ਕੀਤਾ ਕਿ ਉਹਨਾਂ ਨੇ ਮੇਰੀ ਹੱਡ ਬੀਤੀ ਆਪਣੀ ਸਵੈ ਜੀਵਨੀ ਵੀ ਜਿਹੜੀ ਹੈ ਲਿਖੀ ਹੈ, ਔਰ ਉਹਦੇ 'ਚ ਉਹਨਾਂ ਨੇ ਇੱਕ ਹਵਾਲਾ ਦਿੱਤਾ ਹੈ ਕਿ ਵੀ ਹੁਣ ਜਦੋਂ ਆਲਮੋਸਟ ਅਸੀਂ ਜ਼ਿਕਰ ਕੀਤਾ ਹੈ ਵੀ 42,80,755 ਸਿੱਖ ਤੇ ਹਿੰਦੂ ਉਜੜ ਕੇ ਆਏ ਔਰ ਉਹ ਦਿੱਲੀ ਦੇ ਕਮਿਸ਼ਨਰ ਸੀ। ਉਸ ਵੇਲੇ ਦਿੱਲੀ ਅੰਬਾਲਾ ਡਿਵੀਜ਼ਨ ਦੇ ਨਾਲ ਲੱਗਦਾ ਪੰਜਾਬ ਦਾ ਹੀ ਹਿੱਸਾ ਸੀ, ਔਰ ਇਹੀ ਕਾਰਨ ਸੀ ਕਿ ਉਸ ਜ਼ਮਾਨੇ 'ਚ ਇਹ ਜਿਹੜਾ ਨਾਅਰਾ ਹੁਣ ਵੀ ਕਈ ਵਾਰ ਜਿਹੜਾ ਸਾਡੇ ਜਲਸਿਆਂ 'ਚ ਵੀ ਲਾਇਆ, ਜਿਹੜਾ ਪ੍ਰੋਟੈਸਟ 'ਚ ਵੀ ਲੱਗਦਾ, ਇਹ ਉਸ ਜ਼ਮਾਨੇ 'ਚ ਮੁਸਲਿਮ ਲੀਗ ਦਾ ਨਾਅਰਾ ਸੀ, ਧੋਤੀ ਟੋਪੀ ਜਮਨਾ ਪਾਰ, ਨਹੀਂ, ਕਿਉਂਕਿ ਪਾਕਿਸਤਾਨ ਦੀ ਹੱਦ ਉਹ ਦਰਾ ਖੈਬਰ ਤੋਂ ਜਮਨਾ ਤੱਕ, ਕਿਉਂਕਿ ਪੰਜਾਬ ਸੂਬੇ ਦੇ ਤੌਰ ਤੇ ਐਜ਼ ਏ ਪ੍ਰੋਵਿੰਸ 55% ਆਬਾਦੀ ਮੁਸਲਮਾਨਾਂ ਦੀ ਸੀ। ਇਹ ਤਾਂ ਸਿੱਖਾਂ ਦੇ ਜ਼ੋਰ ਦੇਣ ਦੇ ਉੱਤੇ ਹੀ ਪੰਜਾਬ ਦੀ ਡਿਵੀਜ਼ਨ ਹੋਈ, ਇਸ ਲਈ ਬੰਗਾਲ ਦੀ ਡਿਵੀਜ਼ਨ ਵੀ ਹੋਈ। ਔਰ ਜਿਹੜਾ ਇੱਕ ਵਾਕਿਆ ਇਹਨਾਂ ਨੇ, MS Randhawa ਨੇ ਆਪਣੀ ਸਵੈ ਜੀਵਨੀ 'ਚ ਲਿਖਿਆ ਕਿ ਆਲਮੋਸਟ ਪੰਜਾਬੀ ਹਿੰਦੂਆਂ ਦਾ ਇੱਕ ਗਰੁੱਪ ਇਕੱਠੇ ਹੋ ਕੇ ਨਹਿਰੂ ਦੇ ਕੋਲ ਗਿਆ ਔਰ ਉਹਨੇ ਨਹਿਰੂ ਨੂੰ ਕਿਹਾ ਕਿ ਜੀ ਸਾਨੂੰ ਦਿੱਲੀ ਤੋਂ 7 ਕਿਲੋਮੀਟਰ ਦੂਰ ਜਿਹੜੀ ਹੈ ਉਹ 500 ਏਕੜ ਜ਼ਮੀਨ ਦੇ ਦਿਓ, ਜਿੱਥੇ ਅਸੀਂ ਇੱਕ ਹਿੰਦੂਆਂ ਦੀ ਬਸਤੀ, ਜਿਹੜੇ ਅਸੀਂ ਉੱਥੋਂ ਆਏ ਹਾਂ, ਉਹ ਵਸਾਉਣਾ ਚਾਹੁੰਦੇ ਹਾਂ। ਤੇ ਨਹਿਰੂ ਨੇ ਕਿਹਾ ਵੀ 7 ਕਿਲੋਮੀਟਰ ਦੂਰ ਨਹੀਂ, 700 ਕਿਲੋਮੀਟਰ ਦੂਰ। ਹੁਣ ਇਹ ਉਸ ਪੀਰੀਅਡ 'ਚ ਜਿਵੇਂ ਜੇ ਸਿੱਖਾਂ ਨੂੰ ਕ੍ਰਿਮੀਨਲ ਟਰਾਈਬ ਉਹਨਾਂ ਨੇ ਕਿਹਾ, ਤੇ ਜਿਹੜੇ ਪੰਜਾਬੀ ਹਿੰਦੂ ਆਏ ਜਾਂ ਦੂਜਾ ਨਹਿਰੂ ਤਾਂ, ਔਰ ਇੱਕ ਸਟੇਜ ਕਿਉਂਕਿ ਪੰਜਾਬ ਦੀ ਰਾਜਧਾਨੀ ਲਾਹੌਰ ਸੀ, ਉਹ ਲਾਹੌਰ ਰਹਿ ਗਿਆ। ਔਰ ਈਵਨ ਇੱਕ ਸਟੇਜ ਤੇ ਜਿਹੜਾ ਉਸ ਵੇਲੇ ਦਾ ਪੰਜਾਬ ਦਾ ਚੀਫ ਮਿਨਿਸਟਰ ਸੀ ਭੀਮ ਸੈਨ ਸੱਚਰ, ਉਹਨੇ ਨਹਿਰੂ ਨੂੰ ਸੁਜੈਸਟ ਕੀਤਾ ਕਿ ਜੀ ਦਿੱਲੀ ਨੂੰ ਹੀ ਨਾ, ਪੰਜਾਬ ਦੀ ਵੀ ਰਾਜਧਾਨੀ, ਤਾਂ ਉਹਨੇ ਕਿਹਾ ਵੀ ਇਹ ਮੂੰਹੋਂ ਦੁਬਾਰਾ ਨਾ ਕੱਢੀਂ ਇਹ ਲਫ਼ਜ਼। ਮਤਲਬ ਇਹ ਹੈ ਵੀ ਇੰਨੀ ਹੁਣ ਉਹ 7 ਕਿਲੋਮੀਟਰ ਦੂਰ 500 ਏਕੜ ਮੰਗਦੇ ਨੇ, ਉਹ ਕਹਿੰਦੇ ਤੁਹਾਨੂੰ 700 ਕਿਲੋ। ਇਹ MS Randhawa ਲਿਖ ਰਿਹਾ, ਕੋਈ ਜਿਹੜਾ ਖਾਲਿਸਤਾਨੀ ਨਹੀਂ ਹੈ, ਜਿਹੜਾ ਈਵਨ ਸਿੱਖੀ ਸਰੂਪ 'ਚ ਵੀ ਨਹੀਂ ਸੀ, ਲੇਕਿਨ ਇੱਕ ਸੱਚ ਦਾ ਸੱਚ ਹੁੰਦਾ ਹੈ। ਔਰ ਮੈਂ ਇਹ ਹੁਣ ਵਿਨੈ ਮੋਹਨ ਕਵਾਤੜਾ ਜੀ ਜਿਹੜੇ ਨੇ, ਇਹ ਨਵੇਂ ਆਏ ਨੇ ਇੱਥੇ ਐਮਬੈਸਡਰ ਦੇ ਤੌਰ ਤੇ, ਉਹਨਾਂ ਨੇ ਆਪਣੇ ਕ੍ਰੀਡੈਂਸ਼ੀਅਲਸ ਅਜੇ ਦੇਣੇ ਨੇ ਪ੍ਰੈਜ਼ੀਡੈਂਟ ਬਾਈਡਨ ਨੂੰ, ਲੇਕਿਨ ਇਸ ਦਾ ਕੀ, ਇਹ ਫੋਰਨ ਸੈਕਟਰੀ ਸੀ, ਉੱਥੇ ਪ੍ਰੈਸ ਕਾਨਫਰੰਸਸ ਕਰਦਾ ਸੀ, ਔਰ ਇਸ ਸਾਰੇ ਪੀਰੀਅਡ 'ਚ ਵੀ ਜਦੋਂ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਹੋਇਆ, ਇਹ ਉੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਬਾਗਚੀ, ਜਿਹੜਾ ਹੁਣ ਜਿਸ ਨੂੰ ਜਨੀਵਾ ਦੇ ਵਿੱਚ ਐਂਬੈਸਡਰ ਬਣਾ ਕੇ ਭੇਜਿਆ, ਹਿਊਮਨ ਰਾਈਟਸ ਦਾ ਜਿਹੜੀ ਇਹ ਰਾਜਧਾਨੀ ਹੈ। ਔਰ ਇਹਨੂੰ ਵਿਨੇ ਮੋਹਨ ਕਵਾਤੜਾ ਨੂੰ, ਕਿਉਂਕਿ ਇਹ ਸਿੱਖਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦਾ ਹੈ, ਆਲਰੇਡੀ ਟਰਾਂਸਨੈਸ਼ਨਲ ਰਿਪਰੈਸ਼ਨ ਜਿਹਨੇ ਰੋਲ ਅਦਾ ਕੀਤਾ ਹੋਇਆ ਉਸ ਕ੍ਰਾਈਮ ਦੇ ਵਿੱਚ, ਔਰ ਠੀਕ ਨਬਜ਼ ਪਕੜਦੇ ਆ, ਕਿਉਂਕਿ ਅਜੇ ਇਹਦੇ ਕ੍ਰੀਡੈਂਸ਼ੀਅਲਸ ਐਕਸੈਪਟ ਕੀਤੇ ਜਾਣੇ ਨੇ ਅਮਰੀਕਾ ਵੱਲੋਂ, ਉਹਨੇ ਬਾਈਡਨ ਨੂੰ ਦੇਣਾ ਹੁੰਦਾ ਔਰ ਬਿਜ਼ੀ ਚੱਲ ਰਿਹਾ ਕੰਮ। ਸਿੱਖਸ ਫਾਰ ਜਸਟਿਸ ਨੇ ਡਾਇਰੈਕਟਰ ਐਂਬੈਸਡਰ ਰੈਬੈਕਾ ਈ ਗੋਂਜ਼ਾਲਸ, ਜਿਹੜੀ ਸਟੇਟ ਡਿਪਾਰਟਮੈਂਟ ਦੀ ਜਿਹੜੀ ਹੈ ਉਹ ਐਂਬੈਸਡਰ ਦਾ ਰੁਤਬਾ ਰੱਖਦੀ ਹੈ, ਉਸ ਨੂੰ ਇੱਕ ਓਪਨ ਜਿਹੜੀ ਹੈ ਕੰਪਲੇਂਟ ਇਹਦੇ ਖਿਲਾਫ ਵਿਨੈ ਮੋਹਨ ਕਵਾਤੜਾ ਦੇ ਲਿਖੀ ਹੈ। ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਕਵਾਤੜਾ ਹੈ, ਇਹ ਕੰਪਲਿਸਿਟ ਹੈ ਮਰਡਰ ਫਾਰ ਹਾਇਰ ਪਲਾਟ, ਜਿਹੜਾ ਗੁਰਪਤਵੰਤ ਪੰਨੂ ਮਰਡਰ ਪਲਾਟ ਫਾਇਲਡ ਦੇ ਥੱਲੇ ਸਾਹਮਣੇ ਆਈ। ਔਰ ਇਹਦੇ ਥੱਲੇ ਔਰ ਇਹ ਬੜਾ ਫੈਕਟਸ ਦੇ ਨਾਲ ਲੈਸ ਚਿੱਠੀ ਹੈ। ਗੁਰਪਤਵੰਤ ਸਿੰਘ ਪੰਨੂ ਕੌਂਸਲਰ ਜਿਹੜੇ ਉਹਨਾਂ ਦਾ ਜਨਰਲ ਕੌਂਸਲ ਟੂ SFJ ਉਹਨਾਂ ਦਾ ਆਫੀਸ਼ੀਅਲ ਡੈਜ਼ਿਗਨੇਸ਼ਨ ਹੈ, ਔਰ ਉਹਨਾਂ ਨੇ Ambassador Rebecca E Gonzales, Director, Office of Foreign Missions, US Department of State, ਉਹਨੂੰ ਐਡਰੈਸ ਕਰਦਿਆਂ ਲਿਖੀ ਹੈ। ਔਰ ਉਹਦੇ ਚ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਸਿੱਖ ਐਡਵੋਕੇਸੀ ਗਰੁੱਪ ਹੈ, ਜਿਹੜੇ ਪੰਜਾਬ ਜਿਹੜਾ ਭਾਰਤ ਦੇ ਕਬਜ਼ੇ 'ਚ ਹੈ, ਉਹਦੇ ਸਿੱਖਾਂ ਦੀ ਆਜ਼ਾਦੀ ਦੇ ਲਈ ਅਸੀਂ ਯਤਨਸ਼ੀਲ ਹਾਂ। ਅਸੀਂ ਇਹ ਤੁਹਾਨੂੰ ਲਿਖ ਰਹੇ ਹਾਂ ਕਿ ਜਿਹੜਾ ਹੁਣੇ ਹੀ ਇੰਡੀਆ ਨੇ ਆਪਣਾ ਅਪਾਇੰਟ ਕੀਤਾ ਐਂਬੈਸਡਰ ਅਮਰੀਕਾ ਦੇ ਵਿੱਚ ਵਿਨੈ ਮੋਹਨ ਕਵਾਤੜਾ, ਇਹ ਜਿਹੜਾ ਇਹ ਸਿਰਫ ਕੰਪਲੀਸਿਟੀ ਨਹੀਂ ਹੈਗਾ, ਲੇਕਿਨ ਇਹਨੇ ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਨੀਤੀ ਦੇ ਥੱਲੇ ਸਿੱਖਾਂ ਤੇ ਹਮਲੇ ਕੈਨੇਡਾ, ਅਮਰੀਕਾ 'ਚ ਹੋਏ ਜਾਂ ਹੋਣੇ ਨੇ ਜਾਂ ਹੋਣ ਜਾ ਰਹੇ ਸੀ, ਉਸ ਦਾ ਆਰਕੀਟੈਕਟ ਹੈ, ਯਾਨੀ ਇਹਨੇ ਮਾਸਟਰਮਾਈਂਡ ਕੀਤਾ ਹੋਇਆ ਇਹ ਅਮਰੀਕਾ, ਕੈਨੇਡਾ, ਯੂਕੇ, ਆਸਟ੍ਰੇਲੀਆ ਦੇ ਵਿੱਚ ਜਿਹੜੇ ਕਿ ਪੀਸਫੁਲੀ ਜਿਹੜੇ ਸਿੱਖ ਖਾਲਿਸਤਾਨ ਦੀ ਮੰਗ ਕਰ ਰਹੇ ਨੇ। ਔਰ ਉਹਨਾਂ ਨੇ ਕਿਹਾ ਕਿ ਵੀ ਇਹ ਐਂਬੈਸਡਰ ਬਣਨ ਤੋਂ ਪਹਿਲਾਂ ਇਹ ਸੈਕਟਰੀ ਸੀ ਕਵਾਤੜਾ, Secretary of External Affairs, Government of India ਦੇ ਨਾਲ ਮਈ 2022 ਤੋਂ ਜੁਲਾਈ 2024 ਤੱਕ। ਸੋ ਇਹ ਉਹੀ ਵਿੰਡੋ ਹੈ 2 ਸਾਲ ਦੇ ਪੀਰੀਅਡ ਦੀ, ਜਦੋਂ ਕਿ ਪਾਕਿਸਤਾਨ ਹੋਏ ਜਾਂ ਬਾਹਰ ਹੋਏ ਸਿੱਖਾਂ ਦੇ ਉੱਤੇ ਇਹ ਜਿਹੜਾ ਟੈਰਰਿਜ਼ਮ ਟਰਾਂਸਨੈਸ਼ਨਲ ਇਹਨਾਂ ਨੇ ਕੀਤਾ। ਔਰ ਉਹਨਾਂ ਨੇ ਕਿਹਾ ਵੀ ਇਹ ਕਵਾਤੜਾ ਜਿਹੜਾ ਇਹ ਕੀ ਆਰਕੀਟੈਕਟ ਹੈ ਇਸ ਦਾ, ਔਰ ਇਹ New York based human rights lawyer, advocate ਜਿਹੜੇ ਖਾਲਿਸਤਾਨ ਰੈਫਰੈਂਡਮ ਦੇ ਨੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦੇ ਬਿਹਾਫ ਤੇ ਜਿਹੜਾ ਉਹਨਾਂ ਨੇ ਕਿਹਾ ਵੀ ਉਹਨਾਂ ਦੇ ਉੱਤੇ ਵੀ ਜਿਹੜਾ ਮਰਡਰ ਫਾਰ ਹਾਇਰ ਹੋਇਆ, ਉਸ ਨੂੰ ਵੀ ਇਹਨਾਂ ਹੀ ਮਾਸਟਰਮਾਈਂਡ ਕੀਤਾ। ਫਿਰ ਉਹਨਾਂ ਨੇ ਕਿਹਾ ਵੀ ਇਸੇ ਤਰ੍ਹਾਂ ਇਸ ਪਾਲਿਸੀ ਦਾ ਹੀ ਹਿੱਸਾ ਹੈ ਨਿਖਲ ਗੁਪਤਾ ਹੈ, ਜਿਹੜਾ ਕਿ ਇਸ ਵੇਲੇ ਜਿਹਨੂੰ ਚੈੱਕ ਰਿਪਬਲਿਕ ਤੋਂ ਲਿਆਂਦਾ ਹੈ ਔਰ ਸਾਊਦਰਨ ਡਿਸਟ੍ਰਿਕਟ ਨਿਊਯਾਰਕ ਦੇ ਵਿੱਚ ਜਿਸ ਦੇ ਉੱਤੇ charge of conspiracy and murder for hire ਇਹ ਜਿਹੜੇ ਨੇ ਮੁਕੱਦਮੇ ਚੱਲ ਰਹੇ ਨੇ। ਫਿਰ ਉਹਨਾਂ ਨੇ ਕਿਹਾ ਵੀ ਜੂਨ 2023 ਦੇ ਵਿੱਚ ਕੈਨੇਡੀਅਨ ਸਿਟੀਜ਼ਨ ਔਰ ਕੈਨੇਡਾ 'ਚ ਖਾਲਿਸਤਾਨ ਰੈਫਰੈਂਡਮ ਦੇ ਝੰਡਾ ਬਰਦਾਰ ਹਰਦੀਪ ਸਿੰਘ ਨਿੱਜਰ, ਉਹਨਾਂ ਦੀ ਗੁਰਦੁਆਰਾ ਸਾਹਿਬ ਦੇ ਬਾਹਰ ਅਸੈਸੀਨੇਸ਼ਨ ਹੋਈ। ਇਹ ਵੀ under the policy of violent transnational repression, ਜਿਸ ਨੂੰ ਮਿਸਟਰ ਕਵਾਤੜਾ ਨੇ ਸੈਕਟਰੀ ਐਕਸਟਰਨਲ ਅਫੇਅਰਸ ਦੇ ਨਾਤੇ ਮਾਸਟਰਮਾਈਂਡ ਕੀਤਾ ਔਰ ਇਸ ਦਾ ਤੋਂ ਉਹਨਾਂ ਨੇ ਕਲੀਅਰ ਕੀਤਾ ਕਿ ਭਾਈ ਇਹ ਬਿਲਕੁਲ ਅਮਰੀਕਾ ਨੇ ਇਸ ਦੇ ਉੱਤੇ ਬੜੀ ਕਲੀਅਰ ਅਨਇਕਵੀਵੋਕਲ ਸਟੈਂਸ ਲਿਆ ਕਿ ਭਾਈ ਇਹ ਜਿਹੜਾ ਅਮਰੀਕਾ ਦੀ ਧਰਤੀ ਤੇ ਅਮਰੀਕਨ ਸਿਟੀਜ਼ਨ ਨੂੰ ਮਾਰਨ ਦਾ ਜਿਹੜਾ ਪਾਰਟ ਹੈ, ਅਨਐਕਸੈਪਟੇਬਲ ਹੈ, ਪਰ ਇਸ ਦੇ ਵਿੱਚ ਮਿਸਟਰ ਕਵਾਤੜਾ ਡਾਇਰੈਕਟਲੀ ਇਨਵੋਲਵਡ ਹੈ। ਔਰ ਇਸ ਤੋਂ ਇਲਾਵਾ ਜਿਹੜੇ ਇਸ ਦੇ ਕ੍ਰਾਈਮ ਨੇ, ਜਿਹੜੇ ਸਿੱਖ ਖਾਲਿਸਤਾਨ ਦੇ ਲਈ ਪੀਸਫੁਲੀ ਮੰਗ ਕਰ ਰਹੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਹਰਾਸ ਕੀਤਾ ਜਾ ਰਿਹਾ ਹੈ, ਧਮਕਾਇਆ ਜਾ ਰਿਹਾ ਹੈ, ਇੰਟੀਮੀਡੇਸ਼ਨ ਹੋ ਰਹੀ ਹੈ ਔਰ ਜਿਹੜੇ ਨਾਨ ਸਟੇਟ ਐਕਟਰ ਜਾਂ ਉਹਨਾਂ ਦੇ ਹਾਇਰਡ ਹੁਡਲਮਸ ਨੇ, ਉਹਨਾਂ ਦੇ ਰਾਹੀਂ, ਜਿਹੜੀ ਕਿ ਕਵਾਤੜਾ ਦੀ ਬਣਾਈ ਹੋਈ ਟਰਾਂਸਨੈਸ਼ਨਲ ਰਿਪਰੈਸ਼ਨ ਨੀਤੀ ਦਾ ਹਿੱਸਾ ਹੈ ਕਿ ਵੀ ਇਹ ਜਿਹੜਾ ਸਿਰਫ ਇਸ ਨੇ ਖਾਲਿਸਤਾਨ ਬਾਰੇ ਜਿਹੜੇ ਅਮਰੀਕਨ ਸਿੱਖਾਂ ਦੀ ਆਜ਼ਾਦੀ ਨਾਲ ਆਪਣੇ ਆਪ ਨੂੰ ਐਕਸਪ੍ਰੈਸ ਕਰਨ ਦੇ ਹੱਕ ਤੇ ਛਾਪਾ ਨਹੀਂ ਮਾਰਿਆ ਹੋਇਆ, ਪਰ ਇਹ ਜਿਹੜੇ ਵਾਇਲੈਂਟ ਕ੍ਰਾਈਮ ਸਿੱਖਾਂ ਦੇ ਖਿਲਾਫ ਬਾਹਰ ਹੋਏ ਨੇ US citizens ਦੇ ਉੱਤੇ, ਉਹਦੇ ਲਈ ਵੀ ਜ਼ਿੰਮੇਵਾਰ ਹੈ। ਔਰ ਇਸ ਲਈ ਜਿਹੜਾ ਇਸ ਦੀ ਐਕਰੈਡੀਟੇਸ਼ਨ ਹੈ, ਇਹ ਵਿਆਨਾ ਕਨਵੈਨਸ਼ਨ ਜਿਹੜੀ ਔਨ ਡਿਪਲੋਮੈਟਿਕ ਰਿਲੇਸ਼ਨਸ ਹੈ ਜਾਂ ਡੋਮੈਸਟਿਕ ਲਾਜ਼ ਨੇ ਜਾਂ ਪਾਲਿਸੀ ਹੈ ਉਹਦੇ ਖਿਲਾਫ ਹੈ ਇਹਨੂੰ ਇੱਥੇ ਐਮਬੈਸਡਰ ਲੱਗਣ ਦੇਣਾ। ਸੋ ਵਿਆਨਾ ਕਨਵੈਨਸ਼ਨ ਉਹਨਾਂ ਨੇ ਕੋਟ ਕੀਤਾ ਹੈ ਕਿ Vienna Convention on Diplomatic Relation 1961, ਇਹ governs the conduct and working of diplomats and foreign officials in United States. ਉਹਨਾਂ ਦੇ ਆਰਟੀਕਲ 41.1 ਨੂੰ ਕੋਟ ਕੀਤਾ ਗਿਆ ਹੈ ਕਿ ਵਿਆਨਾ ਕਨਵੈਨਸ਼ਨ ਦੇ ਮੁਤਾਬਕ it is the duty of every diplomat to respect the laws and regulations of the receiving state. They also have a duty not to interfere in the internal affairs of the state. ਕਿ ਇਹ ਜਦੋਂ ਆਪਣਾ ਕੋਈ ਡਿਪਲੋਮੈਟ ਮੁਕਰਰ ਹੁੰਦਾ ਹੈ ਤੇ ਇਹ ਉਹ ਵਾਓ ਲੈਂਦਾ ਹੈ ਔਰ ਇਹਦੇ ਨਾਲ ਉਹ ਬਾਉਂਡ ਹੁੰਦਾ ਹੈ। ਪਰ ਉਹਨਾਂ ਨੇ ਕਿਹਾ ਵੀ ਕਿਉਂਕਿ ਆਲਰੇਡੀ ਐਮਬੈਸਡਰ ਕਵਾਤੜਾ ਦੀਆਂ ਜਿਹੜੀਆਂ ਅਮਰੀਕਨ ਸਿਟੀਜ਼ਨਸ ਦੀ ਲਾਈਫ ਔਰ ਲਿਬਰਟੀ ਨੂੰ ਥ੍ਰੈਟ ਕਰਨ ਵਾਲੀਆਂ ਅਮਰੀਕਨ ਸੋਇਲ ਦੇ ਉੱਤੇ ਨੀਤੀਆਂ ਨੇ, ਇਹਨੇ ਆਲਰੇਡੀ ਅਮਰੀਕਨ ਸੋਵਰਨਿਟੀ ਦੀ ਵਾਇਓਲੇਸ਼ਨ ਕੀਤੀ ਹੋਈ ਹੈ। ਵਿਆਨਾ ਕਨਵੈਨਸ਼ਨ ਡਿਪਲੋਮੈਟਿਕ ਰਿਲੇਸ਼ਨਸ 1961, ਇਹਦੀ ਜਿਹੜੀ ਹੈ ਵਾਇਓਲੇਸ਼ਨ ਕੀਤੀ ਹੋਈ ਹੈ। ਇਸੇ ਤਰ੍ਹਾਂ ਆਰਟੀਕਲ 9 ਜਿਹੜਾ ਵਿਆਨਾ ਕਨਵੈਨਸ਼ਨ ਦਾ ਹੈ, ਇਹ ਪ੍ਰੋਵਾਈਡ ਕਰਦਾ ਹੈ ਕਿ ਹੋਸਟ ਸਟੇਟ ਜਿਹੜੀ ਹੈ ਕਿਸੇ ਵੀ ਸਟੇਜ ਦੇ ਉੱਤੇ notify the sending state that the head of mission or any member of diplomatic staff of the mission is persona non grata, ਕਿ ਵੀ ਇਹ ਵੀ ਇਹਦੇ ਵਿੱਚ ਪ੍ਰੋਵੀਜ਼ਨ ਹੈ ਆਰਟੀਕਲ 9 ਵਿਆਨਾ ਕਨਵੈਨਸ਼ਨ ਕਿ ਪਰਸੋਨਾ ਨਾਨ ਗ੍ਰੈਟਾ ਉਹ ਡਿਕਲੇਅਰ ਕਰ ਸਕਦੇ ਵੀ ਇਹਨੂੰ ਬਾਹਰ ਕੱਢੋ, ਇਹ ਇੱਥੇ ਜਿਹੜਾ ਹੈ ਇਸ ਦੀ ਥਾਂ ਨਹੀਂ ਹੈ, ਕਿਉਂਕਿ ਇਹਨੇ ਵਾਇਲੇਟ ਕੀਤੀ ਹੈ ਵਿਆਨਾ ਕਨਵੈਨਸ਼ਨ, ਇਹ ਮੁਲੱਵਸ ਹੈ ਵਾਇਲੈਂਟ ਐਕਟੀਵਿਟੀ 'ਚ। ਫਿਰ ਉਹਨਾਂ ਨੇ ਕਿਹਾ, "We urge your office to take notice of criminally culpable activities of Ambassador Kwatra which violate America's sovereignty." So ਬਿਲਕੁਲ ਵੈਲ ਟਾਈਮਡ ਇਹ ਕੰਪਲੇਨ ਹੈ ਔਰ ਅਸੀਂ ਇਸ ਦੀ ਮੁਕੰਮਲ ਹਮਾਇਤ ਕਰਦੇ ਹਾਂ।
ਕਰਦੇ ਹਾਂ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਲੈਣਾ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਜੁੜੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।